ਹੈ ਵੀ ਫ੍ਰੀ ਟ੍ਰੇਡ ਐਗਰੀਮੈਂਟ ਦੇ ਮਾਮਲੇ 'ਚ ਅਸੀਂ ਭਾਰਤ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਕਿ ਖੇਤੀ ਔਰ ਇਹਦੇ ਸਹਾਇਕ ਧੰਦੇ ਫ੍ਰੀ ਟ੍ਰੇਡ ਐਗਰੀਮੈਂਟ ਤੋਂ ਬਾਹਰ ਰੱਖੇ ਜਾਣ ਤੇ ਜੇ ਸਰਕਾਰ ਇਹਨਾਂ ਧੰਦਿਆਂ ਦੇ ਉੱਤੇ ਕੋਈ ਹਮਲਾ ਕਰੇਗੀ, ਕੋਈ ਐਗਰੀਮੈਂਟ ਕਰੇਗੀ, ਤਾਂ ਦੇਸ਼ ਵਿਆਪੀ ਅੰਦੋਲਨ ਕੀਤਾ ਜਾਏਗਾ।
ਇਹਨਾਂ ਤੋਂ ਇਹਨਾਂ ਤੋਂ।
ਹਾਂਜੀ, ਹਾਂ। ਦੂਸਰਾ ਹੈ ਜਿਹੜੇ ਹੜ੍ਹ ਆਏ ਨੇ, ਅਸੀਂ ਸਮਝਦੇ ਹਾਂ ਵੀ ਹੜ੍ਹ ਜਿਹੜੇ ਨੇ ਇਹ ਮੈਨ ਮੇਡ ਨੇ, ਕੁਦਰਤੀ ਨਹੀਂ। ਸਰਕਾਰਾਂ ਦੀ, BBMB ਦੀ ਔਰ ਕੇਂਦਰ ਸਰਕਾਰ ਦੀ ਗਲਤੀਆਂ ਨਾਲ ਜਾਣਬੁੱਝ ਕੇ ਪੰਜਾਬ ਨੂੰ ਹੜ੍ਹਾਂ 'ਚ ਫਸਾਇਆ ਗਿਆ। ਇਹਦੇ ਲਈ ਸਾਡੀ ਮੰਗ ਹੈ ਵੀ ਸੁਪਰੀਮ ਕੋਰਟ ਦੇ ਸਿਟਿੰਗ ਜੱਜ ਤੋਂ ਇਹਦੀ ਜਾਂਚ ਕਰਵਾਈ ਜਾਏ। ਅਸੀਂ ਇਹ ਵੀ ਫੈਸਲਾ ਕੀਤਾ ਹੈ ਕਿ ਅਸੀਂ ਇੱਕ ਪੀਪਲਸ ਕਮਿਸ਼ਨ ਵੀ ਬਣਾਵਾਂਗੇ ਅਲੱਗ ਤੋਂ ਜਾਂਚ ਕਰਾਉਣ ਲਈ, ਔਰ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਕਿਉਂਕਿ ਜੋ ਹਾਲਤ ਹੈ ਇਸ ਵੇਲੇ, ਅਸੀਂ ਸਭ ਤੋਂ ਪਹਿਲਾਂ 2 ਮਿੰਟ ਉੱਠ ਕੇ ਸਾਰੇ ਉਹਨਾਂ ਕਿਸਾਨਾਂ ਨੂੰ ਜਿਹੜੇ ਇਹ ਹੜ੍ਹਾਂ ਦੇ ਵਿੱਚ ਜਿਨ੍ਹਾਂ ਦੀ ਮੌਤ ਹੋ ਗਈ, ਉਹਨਾਂ ਨੂੰ ਅਸੀਂ ਸ਼ਰਧਾ ਦੇ ਫੁੱਲ ਭੇਟ ਕੀਤੇ ਹੈ। ਉਹ ਸਰਕਾਰ ਦੀ ਨਲਾਇਕੀ ਨਾਲ ਉਹਨਾਂ ਦੀ ਮੌਤ ਹੋਈ ਹੈ, ਇਹਦੇ ਲਈ ਸਰਕਾਰ ਜ਼ਿੰਮੇਵਾਰ ਹੈ, ਉਹ 'ਤੇ ਕਾਰਵਾਈ ਹੋਣੀ ਚਾਹੀਦੀ ਹੈ, ਪਰਚਾ ਦਰਜ ਹੋਣਾ ਚਾਹੀਦਾ। ਤੇ ਉਹ 'ਤੇ ਅਗਲਾ, ਇਸ ਵੇਲੇ ਜਿਹੜੀ ਫਸਲ ਖੜ੍ਹੀ ਆ ਖੇਤਾਂ ਦੇ ਵਿੱਚ, ਉਹਨੂੰ ਵੀ ਚਾਈਨਾ ਵਾਇਰਸ ਤੇ ਹਲਦੀ ਰੋਗ ਲੱਗਿਆ ਹੋਇਆ। ਝੋਨੇ ਦਾ ਝਾੜ ਬਹੁਤ ਬੁਰੀ ਤਰ੍ਹਾਂ ਘਟ ਗਿਆ, 1/3 ਪਹਿਲੇ ਹੀ ਘਟਿਆ ਹੋਇਆ, ਅੱਜ ਦੀ ਬਰਸਾਤ ਨਾਲ ਹੋਰ ਪਤਾ ਨਹੀਂ ਕਿੰਨਾ ਘਟੇਗਾ, ਇਹ ਸਮਾਂ ਦੱਸੇਗਾ। ਤੇ ਪੰਜਾਬ ਨੂੰ ਬਹੁਤ ਵੱਡੀ ਇੱਕ ਆਰਥਿਕ ਸੱਟ ਵੱਜੀ ਹੈ। ਇਸੇ ਤਰ੍ਹਾਂ ਹਰਿਆਣੇ 'ਚ ਹੋ ਰਿਹਾ, ਇਹੀ ਕੁਝ ਉੱਤਰਾਖੰਡ ਵਿੱਚ ਹੋ ਰਿਹਾ। ਤੇ ਅਸੀਂ ਮੰਗ ਕੀਤੀ ਹੈ ਵੀ ਕਿਸੇ ਵੇਲੇ ਸਰਕਾਰ ਝੋਨਾ ਜਦੋਂ ਖਰੀਦਣਾ ਸ਼ੁਰੂ ਕੀਤਾ, 22% ਮੋਇਸਚਰ ਵਾਲਾ ਝੋਨਾ ਖਰੀਦਿਆ ਕਰਦੀ ਸੀ ਤੇ ਉਹਦੇ ਬਾਅਦ 1-1% ਕਰਕੇ ਘਟਾਉਂਦੀ ਚਲੀ ਗਈ, ਹੁਣ 17% ਤੇ ਲੈ ਆਂਦਾ। ਤੇ ਸਾਡੀ ਮੰਗ ਹੈ ਵੀ ਉਹੀ ਜਿਹੜਾ ਪੁਰਾਣੇ ਸਪੈਸੀਫਿਕੇਸ਼ਨਾਂ ਹੁੰਦੀਆਂ ਸੀ, ਉਹੀ ਸਪੈਸੀਫਿਕੇਸ਼ਨਾਂ ਲਾਗੂ ਕਰਕੇ 22% ਮੋਇਸਚਰ ਵਾਲਾ ਝੋਨਾ ਖਰੀਦਣਾ ਸ਼ੁਰੂ ਕਰੇ ਸਰਕਾਰ। ਤੇ ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆ, ਉਹਦਾ ਜਿੰਨਾ ਨੁਕਸਾਨ ਹੋਇਆ ਓਨਾ ਮੁਆਵਜ਼ਾ ਦੇਵੇ। ਇੱਕ ਇਹ ਵੀ ਫੈਸਲਾ ਹੋਇਆ ਵੀ 26 ਨਵੰਬਰ ਨੂੰ ਸਾਰੇ ਰਾਜ ਆਪੋ ਆਪਣੀ ਸਟੇਟ ਕੈਪੀਟਲ ਤੇ ਜਾਂ ਜਿੱਥੇ ਉਹਨਾਂ ਨੂੰ ਸੂਟ ਕਰਦਾ ਜ਼ਿਲ੍ਹਾ ਪੱਧਰ ਤੇ ਧਰਨੇ ਦੇਣਗੇ, ਪ੍ਰੋਟੈਸਟ ਕਰਨਗੇ। ਅਸੀਂ ਪੰਜਾਬ ਵੱਲੋਂ ਚੰਡੀਗੜ੍ਹ ਵਿੱਚ ਧਰਨਾ ਦਿਆਂਗੇ। ਤੇ ਇਹ ਤੋਂ ਬਿਨਾਂ ਕੱਲ੍ਹ 8 ਤਰੀਕ ਨੂੰ ਪੰਜਾਬ ਵਿੱਚ ਸਾਰੇ ਜ਼ਿਲ੍ਹਾ ਕੇਂਦਰਾਂ ਤੇ ਧਰਨੇ ਦਿੱਤੇ ਜਾਣਗੇ। ਪਰਾਲੀ ਫੂਕਣ ਤੇ ਜਿਹੜੇ ਕੇਸ ਰਜਿਸਟਰ ਕੀਤੇ ਜਾ ਰਹੇ ਹੈ, ਸੁਪਰੀਮ ਕੋਰਟ ਦੀ ਹੀ ਇੱਕ ਜਿਹੜੀ 2019 ਦਾ ਫੈਸਲਾ ਹੈ, ਉਹਦੀ ਵਾਇਲੇਸ਼ਨ ਹੈ, FIR ਹੋ ਨਹੀਂ ਸਕਦੀ। ਤੋ ਕਿਸਾਨਾਂ ਨੂੰ ਇੱਦਾਂ ਜੁਰਮਾਨੇ ਨਹੀਂ ਕੀਤੇ ਜਾ ਸਕਦੇ ਤੇ ਸਰਕਾਰ ਉਹ ਆਪਣੇ ਵਾਪਸ ਲਵੇ। ਔਰ ਜਿੰਨੀ ਦੇਰ ਤੱਕ ਸਰਕਾਰ ਕਿਸਾਨਾਂ ਨੂੰ ਮਸ਼ੀਨਰੀ ਪ੍ਰੋਵਾਈਡ ਨਹੀਂ ਕਰਦੀ ਔਰ ਉਹਨੂੰ 100 ਰੁਪਇਆ ਕੁਇੰਟਲ ਪਰਾਲੀ ਨੂੰ ਸੰਭਾਲਣ ਦਾ ਅਲੱਗ ਮੁਆਵਜ਼ਾ ਨਹੀਂ ਦਿੰਦੀ, ਤਾਂ ਕਿਸੇ ਕਿਸਾਨ ਨੂੰ ਪਰੇਸ਼ਾਨ ਕਰਨਾ ਇਹ ਕਿਸੇ ਤਰ੍ਹਾਂ ਵੀ ਠੀਕ ਨਹੀਂ।